ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਬੰਦੀ ਛੋੜ ਦਿਵਸ ਦੀ ਰਾਤ ਦਾ ਸਮਾਂ ਹੈ। ਸਾਰਾ ਹਰਮੰਦਰ ਸਾਹਿਬ ਕੰਪਲੈਕਸ ਲੱਖਾਂ ਰੰਗ ਬਿਰੰਗੇ ਦੀਵਿਆਂ ਅਤੇ ਬਿਜਲੀ ਦੀਆਂ ਲੜੀਆਂ ਨਾਲ ਇੰਜ ਜਗਮਗਾ ਰਿਹਾ ਹੈ, ਜਿਵੇਂ ਸੱਚਮੁੱਚ ਸੱਚਖੰਡ ਖੁਦ ਧਰਤੀ ਤੇ ਉਤਰ ਆਇਆ ਹੋਵੇ। ਹਵਾ ਦੇ ਵਿੱਚ ਘਿਓ ਦੇ ਦੀਵਿਆਂ ਦੀ ਮਹਿਕ ਅਤੇ ਧੂਪ ਬੱਤੀ ਦੀ ਸੁਗੰਧ ਘੁਲੀ ਹੈ। ਪਵਿੱਤਰ ਸਰੋਵਰ ਦਾ ਸ਼ਾਂਤ ਜਲ, ਅਸਮਾਨ ਦੇ ਵਿੱਚ ਚੱਲ ਰਹੀ ਰੰਗ ਬਿਰੰਗੀ ਆਤਿਸ਼ਬਾਜ਼ੀ ਅਤੇ ਕਿਨਾਰਿਆਂ ਤੇ ਬਲ ਰਹੇ ਦੀਵਿਆਂ ਦੀ ਅਕਸ ਨਾਲ ਭਰਿਆ ਹੈ, ਜਿਸ ਨਾਲ ਇੱਕ ਅਜਿਹਾ ਦ੍ਰਿਸ਼ ਬਣ ਰਿਹਾ ਹੈ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਮੁਸ਼ਕਲ ਹੈ। ਕੀਰਤਨ ਦੀ ਮਿੱਠੀ ਅਤੇ ਰੂਹਾਨੀ ਧੁਨ ਹਰ ਪਾਸੇ ਫੈਲੀ ਹੈ, ਜੋ ਹਰ ਆਉਣ ਵਾਲੇ ਸ਼ਰਧਾਲੂ ਦੇ ਮਨ ਦੇ ਵਿੱਚ ਸ਼ਾਂਤੀ ਅਤੇ ਸਕੂਨ ਘੋਲ ਰਹੀ ਹੈ। ਪਰ ਇਸ ਅਲੌਕਿਕ ਸ਼ਾਂਤੀ ਦੇ ਵਿਚਕਾਰ ਇੱਕ ਸ਼ਖਸ ਅਜਿਹਾ ਹੈ ਜਿਸ ਦੇ ਦਿਲ ਦੇ ਵਿੱਚ ਅਜੀਬ ਜਿਹਾ ਤੂਫਾਨ ਉੱਠ ਰਿਹਾ ਹੈ, ਜੋ ਉਸ ਦੇ ਚਿਹਰੇ ਤੋਂ ਸਾਫ਼ ਨਜ਼ਰ ਆ ਰਿਹਾ ਹੈ। ਇਹ ਕੋਈ ਆਮ ਸ਼ਰਧਾਲੂ ਨਹੀਂ, ਇਹ ਹੈ ਪੰਜਾਬ ਪੁਲਿਸ ਦਾ ਸਾਬਕਾ DIG ਬਲਰਾਜ ਸਿੰਘ ਰੰਧਾਵਾ। ਉਹਨਾਂ ਦੀ ਤੁਰਨ ਦੀ ਚਾਲ ਦੇ ਵਿੱਚ ਅੱਜ ਵੀ ਇੱਕ ਅਫਸਰ ਵਾਲਾ ਰੋਬ ਹੈ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਡੂੰਘਾ ਅਫਸੋਸ ਅਤੇ ਖਲਾਅ ਸਾਫ਼ ਨਜ਼ਰ ਆ ਰਿਹਾ ਹੈ। ਹੋਵੇ ਵੀ ਕਿਉਂ ਨਾ, ਐਸੇ ਦਿਨ ਤੋਂ ਦੋ ਦਿਨ ਬਾਅਦ, ਯਾਨੀ ਦੀਵਾਲੀ ਤੋਂ ਦੋ ਦਿਨ ਬਾਅਦ ਵਾਲੀ ਰਾਤ ਦੋ ਸਾਲ ਪਹਿਲਾਂ ਉਸ ਦੇ ਲਈ ਬਹੁਤ ਹੀ ਮਾੜਾ ਸਮਾਂ ਲੈ ਕੇ ਆਈ ਸੀ, ਜੋ ਉਸ ਦੀ ਜ਼ਿੰਦਗੀ ਦੇ ਵਿੱਚ ਅਜੇ ਤੱਕ ਚੱਲ ਰਿਹਾ ਹੈ, ਜਿਸ ਦਾ ਸੋਗ ਸ਼ਾਇਦ ਉਸ ਨੂੰ ਸਾਰੀ ਉਮਰ ਰਹੇਗਾ। ਉਸ ਦਾ ਇਕਲੌਤਾ ਪੁੱਤਰ ਦੀਵਾਲੀ ਦੀ ਰਾਤ ਤੋਂ ਦੋ ਦਿਨ ਬਾਅਦ ਐਸੇ ਸਮੇਂ ਇਹਨਾਂ ਹੀ ਦਿਨਾਂ ਦੇ ਵਿੱਚ ਗੁਜ਼ਰ ਚੁੱਕਿਆ ਸੀ। DIG ਦੇ ਚਿਹਰੇ ਦੀਆਂ ਝੁਰੜੀਆਂ ਸਿਰਫ ਉਮਰ ਦਾ ਸਬੂਤ ਨਹੀਂ ਹਨ, ਬਲਕਿ ਪਿਛਲੇ ਦੋ ਸਾਲਾਂ ਦੇ ਅਸਹਿ ਦਰਦ ਦੀ ਕਹਾਣੀ ਬਿਆਨ ਕਰਦੀਆਂ ਹਨ। ਉਹਨਾਂ ਦੇ ਮਨ ਦੇ ਵਿੱਚ ਵਾਰ-ਵਾਰ ਉਹੀ ਆਖਰੀ ਗੱਲਬਾਤ ਘੁੰਮ ਰਹੀ ਹੈ। ਫਤਿਹ ਛੁੱਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ। ਉਹਨਾਂ ਨੇ ਪੁੱਛਿਆ ਸੀ।
ਉਹ ਕਿਵੇਂ ਪੁੱਤਰ, ਸਾਰਾ ਕੁਝ ਠੀਕ ਤਾਂ ਹੈ?
ਹਾਂ ਬਾਬਾ ਜੀ, ਮੈਂ ਬਿਲਕੁਲ ਠੀਕ ਹਾਂ।
ਇਸ ਤੇ ਉਹਨਾਂ ਨੇ ਇੱਕ ਸਖਤ ਅਫਸਰ ਵਾਲੇ ਲਹਿਜੇ ਵਿੱਚ ਕਿਹਾ ਸੀ, ਬੇਟਾ, ਫੌਜੀਆਂ ਨੂੰ ਠੀਕ ਨਹੀਂ, ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਉਹਨਾਂ ਦੇ ਆਖਰੀ ਸ਼ਬਦ ਹੋਣਗੇ। ਅੱਜ ਇਹ ਸ਼ਬਦ ਹੁਣ ਉਹਨਾਂ ਦੇ ਦਿਲ ਦੇ ਵਿੱਚ ਤੀਰ ਵਾਂਗ ਚੁੱਭਦੇ ਹਨ। ਉਹਨਾਂ ਦਾ ਇਕਲੌਤਾ ਪੁੱਤਰ ਲੈਫਟੀਨੈਂਟ ਫਤਿਹ ਸਿੰਘ ਦੋ ਸਾਲ ਪਹਿਲਾਂ ਉਹਨਾਂ ਤੋਂ ਦੂਰ ਜਾ ਚੁੱਕਿਆ ਸੀ। ਫਤਿਹ ਦੇ ਬਿਨਾਂ ਦੀਵਾਲੀ ਦਾ ਇਹ ਚਾਨਣ ਉਹਨਾਂ ਨੂੰ ਕਿਸੇ ਜਲਦੀ ਹੋਈ ਲਾਟ ਦੇ ਵਾਂਗ ਮਹਿਸੂਸ ਹੁੰਦਾ ਹੈ, ਜੋ ਉਹਨਾਂ ਦੇ ਅੰਦਰਲੇ ਦਰਦ ਨੂੰ ਹੋਰ ਵਧਾ ਰਿਹਾ ਹੈ। ਉਹ ਹੌਲੀ-ਹੌਲੀ ਇੱਕ ਮਜ਼ਬੂਤ ਅਫਸਰ ਦੇ ਰੂਪ ਦੇ ਵਿੱਚ ਨਹੀਂ, ਸਗੋਂ ਇੱਕ ਹਾਰੇ ਹੋਏ ਪਿਤਾ ਦੇ ਵਾਂਗ ਸਰੋਵਰ ਦੇ ਆਲੇ ਦੁਆਲੇ ਪਰਿਕਰਮਾ ਕਰ ਰਹੇ ਹਨ। ਉਹਨਾਂ ਨੇ ਆਪਣੇ ਪਿੰਡ ਤੋਂ ਸੰਗਤਾਂ ਦੀ ਬੱਸ ਲਿਆ ਕੇ ਸੇਵਾ ਤਾਂ ਸ਼ੁਰੂ ਕਰ ਲਈ ਸੀ, ਪਰ ਉਹਨਾਂ ਦੀ ਆਪਣੀ ਰੂਹ ਸ਼ਾਂਤੀ ਦੀ ਭਾਲ ਦੇ ਵਿੱਚ ਅਜੇ ਵੀ ਭਟਕ ਰਹੀ ਸੀ। ਹਰ ਹੱਸਦੇ ਚਿਹਰੇ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਪੁੱਤਰ ਦਾ ਹਾਸਾ ਯਾਦ ਆਉਂਦਾ ਹੈ। ਅਚਾਨਕ ਉਹਨਾਂ ਦੇ ਕਦਮ ਜਿੱਥੇ ਸਨ ਉੱਥੇ ਹੀ ਜੰਮ ਗਏ। ਪਰਕਰਮਾ ਦੇ ਰਸਤੇ ਤੋਂ ਥੋੜਾ ਹਟ ਕੇ ਜਿੱਥੇ ਸੰਗਤ ਦੀਵਿਆਂ ਦੀ ਸੇਵਾ ਕਰ ਰਹੀ ਸੀ, ਉਹਨਾਂ ਦੀ ਨਜ਼ਰ ਉੱਪਰ ਖੜੇ ਨੌਜਵਾਨਾਂ ਦੇ ਇੱਕ ਝੁੰਡ ਤੇ ਪਈ, ਜੋ ਖੁਸ਼ੀ ਦੇ ਵਿੱਚ ਦਰਬਾਰ ਸਾਹਿਬ ਦੇ ਚਾਰੋਂ ਪਾਸੇ ਹੋਣ ਵਾਲੀ ਆਤਿਸ਼ਬਾਜ਼ੀ ਨੂੰ, ਪਟਾਕਿਆਂ ਨੂੰ ਚਲਾ ਰਹੇ ਸਨ ਅਤੇ ਉਸ ਝੁੰਡ ਦੇ ਬਿਲਕੁਲ ਵਿਚਕਾਰ ਪੂਰੇ ਜੋਸ਼ ਨਾਲ ਹੱਸਦਾ ਹੋਇਆ ਇੱਕ ਨੌਜਵਾਨ ਖੜਾ ਸੀ। ਜਦੋਂ ਉਸ ਨੌਜਵਾਨ ਨੇ ਮੁੜ ਕੇ ਉਹਨਾਂ ਵੱਲ ਦੇਖਿਆ ਨਾ, DIG ਬਲਰਾਜ ਸਿੰਘ ਦੇ ਸਾਹ ਸੁੱਕ ਗਏ। ਉਹਨਾਂ ਦੇ ਦਿਮਾਗ ਦੀ ਹਰ ਨਸ, ਹਰ ਯਾਦ ਇੱਕੋ ਵਾਰ ਜ਼ੋਰ ਨਾਲ ਟਕਰਾ ਗਈ। ਸਾਹਮਣੇ ਖੜਾ ਉਹ ਨੌਜਵਾਨ ਬਿਲਕੁਲ ਉਹਨਾਂ ਦੇ ਸ਼ਹੀਦ ਪੁੱਤਰ ਫਤਿਹ ਸਿੰਘ ਵਰਗਾ ਸੀ। ਉਹੀ ਉੱਚਾ ਕੱਦ, ਉਹੀ ਤਿੱਖੀਆਂ ਅੱਖਾਂ, ਉਹ ਮਜ਼ਬੂਤ ਮੋਢੇ, ਉਹੀ ਹੱਸਣ ਦਾ ਅੰਦਾਜ਼ ਅਤੇ ਸਭ ਤੋਂ ਹੈਰਾਨੀ ਦੀ ਗੱਲ, ਉਸ ਨੌਜਵਾਨ ਦੇ ਗਲੇ ਵਿੱਚ ਇੱਕ ਸਟੀਲ ਦਾ ਬੜੇ ਖਾਸ ਤਰੀਕੇ ਨਾਲ ਬਣਿਆ ਖੰਡੇ ਵਾਲਾ ਲੋਕਟ ਝੁੱਲ ਰਿਹਾ ਸੀ। ਬਲਰਾਜ ਸਿੰਘ ਨੂੰ ਯਾਦ ਆਇਆ ਵੀ ਇਹ ਲੋਕਟ ਤਾਂ ਉਹਨਾਂ ਨੇ ਖੁਦ ਫਤਿਹ ਦੀ ਫੌਜ ਵਿੱਚ ਭਰਤੀ ਹੋਣ ਤੋਂ ਪਹਿਲਾਂ ਉਸ ਨੂੰ ਆਪਣੀ ਰੱਖਿਆ ਦੇ ਲਈ ਦਿੱਤਾ ਸੀ। ਇਹ ਕਿਵੇਂ ਸੰਭਵ ਹੈ? ਫਤਿਹ ਤਾਂ ਦੋ ਸਾਲ ਪਹਿਲਾਂ, ਹਾਂ ਦੋ ਸਾਲ ਪਹਿਲਾਂ ਹੀ ਦੇਸ਼ ਲਈ ਸ਼ਹੀਦ ਹੋ ਗਿਆ ਸੀ। ਉਸ ਦੀ ਸ਼ਹੀਦੀ ਦਾ ਸਰਟੀਫਿਕੇਟ, ਉਸ ਦਾ ਤਿਰੰਗੇ ਵਿੱਚ ਲਿਪਟਿਆ ਤਾਬੂਤ, ਸਰਕਾਰੀ ਸਨਮਾਨ ਨਾਲ ਹੋਇਆ ਅੰਤਮ ਸੰਸਕਾਰ ਅਤੇ ਸਭ ਤੋਂ ਵੱਡੀ ਗੱਲ, ਉਸਨੇ ਤਾਂ ਫਤਿਹ ਸਿੰਘ ਦਾ ਉਹ ਮ੍ਰਿਤ ਚਿਹਰਾ ਵੀ ਦੇਖਿਆ ਸੀ। ਉਹ ਬੰਦ ਅੱਖਾਂ ਜੋ ਸ਼ਾਇਦ ਕਦੇ ਖੁਸ਼ੀ ਨਾਲ ਜਗਮਗਾਇਆ ਕਰਦੀਆਂ ਸਨ, ਉਸ ਨੂੰ ਇਸ ਤਰ੍ਹਾਂ ਬੰਦ ਦੇਖਣਾ ਇੱਕ ਪਿਤਾ ਦੇ ਲਈ, ਭਾਵੇਂ ਉਹ ਕਿੰਨਾ ਵੀ ਵੱਡਾ ਅਫਸਰ ਰਹਿ ਚੁੱਕਿਆ ਹੋਵੇ, ਉਸ ਦੇ ਲਈ ਸਭ ਤੋਂ ਮਾੜਾ ਪਲ ਸੀ। ਇਹ ਉਹ ਪਲ ਸੀ ਜਿਸ ਦੀ ਅਰਦਾਸ ਸ਼ਾਇਦ ਹਰ ਪਿਤਾ ਕਰਦਾ ਹੈ ਵੀ ਉਸ ਦੇ ਸਾਹਮਣੇ ਕਦੀ ਨਾ ਆਵੇ, ਘੱਟੋ ਘੱਟ ਉਸ ਦੇ ਜਿਉਂਦੇ ਜੀ ਇਹ ਦਿਨ ਉਸ ਨੂੰ ਨਾ ਦੇਖਣਾ ਪਵੇ। ਉਹ ਅੰਤਿਮ ਸੰਸਕਾਰ, ਸਭ ਕੁਝ ਇੱਕ ਫਿਲਮ ਦੇ ਵਾਂਗ ਉਹਨਾਂ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਉਹਨਾਂ ਦਾ ਦਿਲ ਇੰਨੀ ਤੇਜ਼ੀ ਨਾਲ ਧੜਕ ਰਿਹਾ ਸੀ ਵੀ ਉਹਨਾਂ ਨੂੰ ਲੱਗਿਆ ਜਿਵੇਂ ਹੁਣੇ ਬਾਹਰ ਆ ਜਾਵੇਗਾ। ਮੈਂ ਸ਼ਾਇਦ ਸੁਪਨਾ ਦੇਖ ਰਿਹਾ ਹਾਂ, ਇਹ ਮੇਰੇ ਦੁਖੀ ਮਨ ਦਾ ਭੁਲੇਖਾ ਹੈ। ਉਹਨਾਂ ਨੇ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀਆਂ ਅੱਖਾਂ ਉਸ ਚਿਹਰੇ ਤੋਂ ਹਟ ਨਹੀਂ ਰਹੀਆਂ ਸਨ। ਪਰ ਫਿਰ ਉਸ ਨੌਜਵਾਨ ਨੇ ਆਪਣੇ ਦੋਸਤਾਂ ਨੂੰ ਚੁਣੌਤੀ ਦਿੰਦੇ ਕਿਹਾ, ਉੱਚੀ ਆਵਾਜ਼ ਦੇ ਵਿੱਚ ਬੋਲਦਾ ਹੈ, ਹਟ ਜਾਓ ਪਿੱਛੇ, ਹੁਣ ਦੇਖਿਓ ਮੈਂ ਸਭ ਤੋਂ ਵੱਡਾ ਧਮਾਕਾ ਕਰਾਂਗਾ, ਆ ਆਤਿਸ਼ਬਾਜ਼ੀ ਦੇਖਿਓ ਕਿੰਨੀ ਰੰਗੀਨ ਹੋਵੇਗੀ। ਇਹ ਆਵਾਜ਼, ਇਹ ਉਹੀ ਆਵਾਜ਼ ਸੀ, ਉਹੀ ਅੰਦਾਜ਼ ਜੋ ਫਤਿਹ ਦਾ ਹੁੰਦਾ ਸੀ। ਬਲਰਾਜ ਸਿੰਘ ਦਾ ਇੱਕ ਪੁਲਿਸ ਅਫਸਰ ਵਾਲਾ ਤਰਕ ਅਤੇ ਇੱਕ ਪਿਤਾ ਦਾ ਦਿਲ ਆਪਸ ਦੇ ਵਿੱਚ ਲੜ ਰਹੇ ਸਨ। ਤਰਕ ਕਹਿ ਰਿਹਾ ਸੀ ਇਹ ਅਸੰਭਵ ਹੈ ਕਿਉਂਕਿ ਉਸਨੇ ਆਪਣੇ ਹੱਥਾਂ ਨਾਲ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕੀਤਾ ਸੀ, ਜਦ ਕਿ ਦਿਲ ਕਹਿ ਰਿਹਾ ਸੀ ਵੀ ਕਾਸ਼ ਇਹ ਸੱਚ ਹੋਵੇ। ਕੀ ਇਹ ਸੱਚਮੁੱਚ ਉਹਨਾਂ ਦੀਆਂ ਅੱਖਾਂ ਦਾ ਧੋਖਾ ਸੀ? ਕੀ ਇਹ ਉਹਨਾਂ ਦੇ ਦਿਮਾਗ ਦਾ ਕੋਈ ਦੁਖਦਾਈ ਮਜ਼ਾਕ ਸੀ? ਜਾਂ ਉਹ ਨੌਜਵਾਨ ਸੱਚਮੁੱਚ ਫਤਿਹ ਸਿੰਘ ਸੀ ਜੋ ਕਿਸੇ ਰਹੱਸਮਈ ਤਰੀਕੇ ਨਾਲ ਸ਼ਾਇਦ ਵਾਪਸ ਆ ਗਿਆ ਹੈ? ਉਹਨਾਂ ਦੇ ਅੰਦਰ ਦਾ DIG ਜਾਗ ਪਿਆ। ਵਹਿਮ ਹੋਵੇ ਜਾਂ ਹਕੀਕਤ, ਉਹ ਇਸ ਰਹੱਸ ਨੂੰ ਬਿਨਾਂ ਸੁਲਝਾਏ ਇੱਥੋਂ ਛੱਡ ਨਹੀਂ ਸਕਦੇ। ਉਹਨਾਂ ਨੇ ਇੱਕ ਡੂੰਘਾ ਸਾਹ ਲਿਆ ਅਤੇ ਆਪਣੇ ਕੰਬਦੇ ਹੋਏ ਕਦਮਾਂ ਨੂੰ ਮਜ਼ਬੂਤ ਕਰਦੇ ਹੋਏ ਉਸ ਨੌਜਵਾਨ ਦੇ ਵੱਲ ਵਧੇ। ਉਹਨਾਂ ਦਾ ਦੁੱਖ ਹੁਣ ਇੱਕ ਮਿਸ਼ਨ ਦੇ ਵਿੱਚ ਬਦਲ ਚੁੱਕਿਆ ਸੀ। ਬਲਰਾਜ ਸਿੰਘ ਉੱਪਰ ਜਾਣ ਦੇ ਲਈ ਪੌੜੀਆਂ ਲੱਭਣ ਲੱਗੇ। ਥੋੜ੍ਹੀ ਹੀ ਦੇਰ ਦੇ ਵਿੱਚ ਉਹ ਉੱਪਰ ਪਹੁੰਚ ਜਾਂਦੇ ਹਨ। ਜਿਵੇਂ ਹੀ ਉਸ ਨੌਜਵਾਨ ਦੇ ਨੇੜੇ ਪਹੁੰਚੇ ਨਾ, ਤਾਂ ਉਸਨੇ ਇੱਕ ਵੱਡਾ ਬੰਬ ਲਗਾ ਦਿੱਤਾ, ਜੋ ਕਿ ਅਸਮਾਨ ਦੇ ਵਿੱਚ ਬੜੇ ਸੁੰਦਰ ਤਰੀਕੇ ਨਾਲ ਫਟਿਆ। ਬੜੀ ਸੁੰਦਰ ਆਤਿਸ਼ਬਾਜ਼ੀ ਹੋਈ। ਪਟਾਕਿਆਂ ਦੀ ਤੇਜ਼ ਆਵਾਜ਼ ਅਤੇ ਰੋਸ਼ਨੀ ਦੇ ਵਿਚਕਾਰ ਉਹਨਾਂ ਨੇ ਉਸ ਨੌਜਵਾਨ ਦੇ ਮੋਢੇ ਤੇ ਹੱਥ ਰੱਖਿਆ। ਉਹਨਾਂ ਦਾ ਹੱਥ ਕੰਬ ਰਿਹਾ ਸੀ। ਪੁੱਤਰ, ਤੇਰਾ ਨਾਮ ਕੀ ਹੈ? ਉਹਨਾਂ ਦੀ ਆਵਾਜ਼ ਭਾਰੀ ਅਤੇ ਕੰਬ ਰਹੀ ਸੀ, ਜਿਵੇਂ ਸਦੀਆਂ ਬਾਅਦ ਬੋਲ ਰਹੇ ਹੋਣ। ਨੌਜਵਾਨ ਨੇ ਮੁੜ ਕੇ ਦੇਖਿਆ, ਉਸ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਜੀ ਹਾਂਜੀ, ਮੇਰਾ ਨਾਮ ਨਿਸ਼ਾਨ ਹੈ। ਤੁਹਾਨੂੰ ਕੋਈ ਕੰਮ ਸੀ ਅੰਕਲ ਜੀ? ਤੁਸੀਂ ਠੀਕ ਤਾਂ ਹੋ? ਉਸਨੇ ਬਲਰਾਜ ਸਿੰਘ ਦੇ ਚਿਹਰੇ ਤੇ ਚਿੰਤਾ ਦੇਖ ਕੇ ਪੁੱਛਿਆ। ਨਿਸ਼ਾਨ, ਇਹ ਨਾਮ ਸੁਣ ਕੇ ਬਲਰਾਜ ਸਿੰਘ ਦੇ ਦਿਲ ਨੂੰ ਥੋੜੀ ਨਿਰਾਸ਼ਾ ਹੋਈ, ਵੱਡਾ ਝਟਕਾ ਲੱਗਿਆ, ਪਰ ਉਹਨਾਂ ਦੀਆਂ ਨਜ਼ਰਾਂ ਸਿੱਧਾ ਉਸਦੇ ਗਲੇ ਵਿੱਚ ਪਏ ਲੋਕਟ ਤੇ ਟਿਕੀਆਂ ਹੋਈਆਂ ਸਨ। ਇਹ ਲੋਕਟ, ਇਹ ਤੇਰੇ ਕੋਲ ਕਿੱਥੋਂ ਆਇਆ? ਉਹਨਾਂ ਦੇ ਸਵਾਲ ਵਿੱਚ ਇੱਕ ਪੁਲਿਸ ਵਾਲੀ ਸਖਤੀ ਅਤੇ ਇੱਕ ਪਿਤਾ ਦੀ ਬੇਚੈਨੀ ਰਲੀ ਸੀ। ਨਿਸ਼ਾਨ ਨੇ ਆਪਣੇ ਲੋਕਟ ਨੂੰ ਹੱਥ ਵਿੱਚ ਫੜਿਆ। ਇਹ ਇਹ ਤਾਂ ਮੇਰੇ ਵੱਡੇ ਵੀਰ ਜੀ ਦੀ ਨਿਸ਼ਾਨੀ ਹੈ, ਉਹਨਾਂ ਨੇ ਮੈਨੂੰ ਦਿੱਤਾ ਸੀ। ਕੌਣ ਵੱਡਾ ਵੀਰ? ਕਿੱਥੇ ਉਹ? ਬਲਰਾਜ ਸਿੰਘ ਨੇ ਬੇਚੈਨੀ ਨਾਲ ਪੁੱਛਿਆ। ਉਹਨਾਂ ਦੀ ਆਵਾਜ਼ ਵਿੱਚ ਉਮੀਦ ਦੀ ਇੱਕ ਕਿਰਨ ਸੀ। ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹਨ, ਉਹ ਫੌਜ ਦੇ ਵਿੱਚ ਹਨ, ਦੇਸ਼ ਲਈ ਸ਼ਹੀਦ ਹੋ ਗਏ। ਨਿਸ਼ਾਨ ਦੀ ਆਵਾਜ਼ ਵਿੱਚ ਡੂੰਘਾ ਸਤਿਕਾਰ ਸੀ, ਕੋਈ ਗਮ ਨਹੀਂ ਸੀ। ਬਲਰਾਜ ਸਿੰਘ ਦਾ ਸਿਰ ਚਕਰਾ ਗਿਆ। ਕੀ ਨਾਮ ਸੀ ਤੇਰੇ ਵੀਰ ਦਾ? ਮੈਨੂੰ ਨਹੀਂ ਪਤਾ। ਬਾਬਾ ਜੀ ਕਹਿੰਦੇ ਹਨ ਵੀ ਉਹ ਇੱਕ ਮਹਾਨ ਯੋਧਾ ਸੀ, ਮੈਂ ਤਾਂ ਉਹਨਾਂ ਨੂੰ ਮਿਲਿਆ ਵੀ ਨਹੀਂ, ਬਸ ਉਹਨਾਂ ਦੀ ਇਹ ਨਿਸ਼ਾਨੀ ਮੇਰੇ ਕੋਲ ਹੈ। ਇਹ ਜਵਾਬ ਰਹੱਸ ਨੂੰ ਸੁਲਝਾਉਣ ਦੀ ਬਜਾਏ ਹੋਰ ਉਲਝਾ ਰਿਹਾ ਸੀ। ਬਲਰਾਜ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ। ਇੱਕ ਤਜਰਬੇਕਾਰ ਜਾਂਚ ਅਧਿਕਾਰੀ ਦੇ ਵਾਂਗ ਉਸਨੇ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਿਆ। ਤੂੰ ਕਿੱਥੇ ਰਹਿੰਦਾ ਪੁੱਤਰ? ਦੱਸ ਤਾਂ ਸਹੀ, ਤੇਰਾ ਘਰ ਕਿੱਥੇ ਹੈ? ਮੈਂ ਤਰਨਤਾਰਨ ਰੋਡ ਤੇ ਬਾਬਾ ਦੀਪ ਸਿੰਘ ਸ਼ਹੀਦ ਨਿਵਾਸ ਦੇ ਵਿੱਚ ਰਹਿੰਦਾ ਹਾਂ। ਬਾਬਾ ਗੁਰਦਿਆਲ ਸਿੰਘ ਜੀ ਦੇ ਕੋਲ ਅਸੀਂ ਇੱਥੇ ਲੰਗਰ ਦੀ ਸੇਵਾ ਲਈ ਆਉਂਦੇ ਹਾਂ। ਨਿਸ਼ਾਨ ਨੇ ਪੂਰੀ ਨਿਮਰਤਾ ਨਾਲ ਜਵਾਬ ਦਿੱਤਾ ਅਤੇ ਵਾਪਸ ਆਪਣੇ ਸਾਥੀਆਂ ਨਾਲ ਉਸ ਸੇਵਾ ਦੇ ਵਿੱਚ ਰੁੱਝ ਗਿਆ। ਬਲਰਾਜ ਸਿੰਘ ਉੱਥੇ ਹੀ ਖੜੇ ਰਹਿ ਗਏ। ਨਿਸ਼ਾਨ, ਸ਼ਹੀਦ ਵੀਰ ਅਤੇ ਇਹ ਬਾਬਾ ਗੁਰਦਿਆਲ ਸਿੰਘ, ਇਹਨਾਂ ਟੁਕੜਿਆਂ ਨੂੰ ਜੋੜ ਕੇ ਇੱਕ ਕੋਈ ਤਸਵੀਰ ਬਣ ਰਹੀ ਸੀ, ਪਰ ਉਹ ਤਸਵੀਰ ਬੜੀ ਧੁੰਦਲੀ ਸੀ। ਉਸ ਨੂੰ ਲੱਗ ਰਿਹਾ ਸੀ ਵੀ ਉਹ ਕਿਸੇ ਬਹੁਤ ਵੱਡੇ ਅਤੇ ਗੁੰਝਲਦਾਰ ਕੇਸ ਦੀ ਪਹਿਲੀ ਕੜੀ ਫੜ ਕੇ ਖੜੇ ਹਨ। ਉਹਨਾਂ ਨੇ ਫੈਸਲਾ ਕੀਤਾ ਵੀ ਉਹ ਇਸ ਕੇਸ ਦੀ ਤਹਿ ਤੱਕ ਜਾਣਗੇ ਅਤੇ ਇਸ ਨੂੰ ਇੱਥੇ ਨਹੀਂ ਛੱਡਣਗੇ। ਇਸ ਨੂੰ ਇੱਥੇ ਛੱਡਣ ਦਾ ਕੋਈ ਮਤਲਬ ਨਹੀਂ ਹੈ, ਇਸ ਦੇ ਵਿੱਚ ਜ਼ਰੂਰ ਕੋਈ ਵੱਡਾ ਰਹੱਸ ਹੈ। ਉਹਨਾਂ ਨੇ ਤੁਰੰਤ ਵਾਪਸ ਜਾਣ ਦਾ ਫੈਸਲਾ ਕੀਤਾ।
ਲੇਕਿਨ ਉਹਨਾਂ ਦਾ ਮਨ ਜਿਹੜਾ ਸੀ ਵਾਰ-ਵਾਰ ਕਹਿ ਰਿਹਾ ਸੀ ਵੀ ਵਾਪਸ ਜਾਣ ਦਾ ਅਜੇ ਤੁਕ ਨਹੀਂ ਹੈ। ਉਹਨਾਂ ਨੇ ਤੁਰੰਤ ਜਿਹੜਾ ਹੈ ਦਰਬਾਰ ਸਾਹਿਬ ਦੇ ਵੱਲ ਮੁਖ ਕਰਕੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਜੇਕਰ ਮੇਰਾ ਫਤਿਹ ਸਿੰਘ ਜਿਉਂਦਾ ਹੈ, ਜੇਕਰ ਸੱਚਮੁੱਚ ਕੋਈ ਵੀ ਆਸ ਹੈ ਮੇਰੇ ਫਤਿਹ ਸਿੰਘ ਬਾਰੇ, ਕੋਈ ਵੀ ਝੂਠੀ ਵੀ ਆਸ ਹੈ, ਤਾਂ ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ, ਮੈਨੂੰ ਇਸ ਕੇਸ ਨੂੰ, ਇਸ ਗੁੱਥੀ ਨੂੰ ਸੁਲਝਾਉਣ ਦਾ ਬਲ ਬਖਸ਼ਿਸ਼ ਕਰੋ। ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਬੰਦੀ ਛੋੜ, ਆਪ ਜੀ ਨੇ ਬਵੰਜਾ ਰਾਜੇ ਜਿਹੜੇ ਸਨ ਉਹ ਬੰਦੀ ਛੋੜ ਕੀਤੇ। ਮਹਾਰਾਜ ਆਪ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ, ਮੇਰਾ ਜਿਹੜਾ ਇਹ ਭਰਮ ਹੈ, ਮੇਰਾ ਜਿਹੜਾ ਇਹ ਵਹਿਮ ਹੈ, ਇਹ ਜਿਹੜੀ ਮੇਰੇ ਜੀਵਨ ਦੀ ਗੁੰਝਲਦਾਰ ਗੁੱਥੀ ਹੈ, ਇਸ ਨੂੰ ਵੀ ਸੱਚੇ ਪਾਤਸ਼ਾਹ ਮੈਨੂੰ ਛਡਾਉਣ ਦਾ ਬਲ ਬਖਸ਼ਿਸ਼ ਕਰੋ। ਇੰਨੀ ਅਰਦਾਸ ਕਰਕੇ ਉਹ ਜਿਹੜਾ ਹੈ ਲੰਗਰ ਹਾਲ ਦੇ ਵੱਲ, ਜਿੱਥੇ ਉਸ ਦੇ ਪਿੰਡ ਦੀ ਸੰਗਤ ਜਿਸ ਨੂੰ ਬੱਸ ਦੇ ਵਿੱਚ ਲੈ ਕੇ ਆਇਆ ਸੀ, ਉਹਨਾਂ ਦੇ ਕੋਲ ਚਲਾ ਜਾਂਦਾ ਹੈ। ਉੱਥੇ ਉਹਨਾਂ ਦੇ ਨਾਲ ਲੰਗਰ ਛਕਦਾ ਹੈ ਅਤੇ ਸਤਿਨਾਮ ਵਾਹਿਗੁਰੂ ਦਾ ਪਾਠ ਸਾਰੀ ਰਾਤ ਕਰਦਾ ਹੈ। ਲੇਕਿਨ ਉਸ ਰਾਤ ਬਲਰਾਜ ਸਿੰਘ ਸੌ ਨਹੀਂ ਸਕਿਆ। ਉਹਨਾਂ ਦੀਆਂ ਅੱਖਾਂ ਸਾਹਮਣੇ ਵਾਰ-ਵਾਰ ਨਿਸ਼ਾਨ ਦਾ ਚਿਹਰਾ ਅਤੇ ਫਤਿਹ ਸਿੰਘ ਦੀਆਂ ਯਾਦਾਂ ਘੁੰਮ ਰਹੀਆਂ ਸਨ। ਉਹਨਾਂ ਨੇ ਆਪਣੀ ਪਤਨੀ ਬਲਜਿੰਦਰ ਕੌਰ ਨੂੰ ਕੁਝ ਨਹੀਂ ਦੱਸਿਆ। ਉਹ ਜਾਣਦੇ ਸਨ ਜੇ ਉਹਨਾਂ ਦਾ ਸ਼ੱਕ ਗਲਤ ਨਿਕਲਿਆ ਤਾਂ ਬਲਜਿੰਦਰ ਦੇ ਪੁਰਾਣੇ ਜ਼ਖਮ ਫਿਰ ਤੋਂ ਹਰੇ ਹੋ ਜਾਣਗੇ ਅਤੇ ਉਹ ਇਸ ਦਰਦ ਨੂੰ ਦੁਬਾਰਾ ਸਹਿਣ ਨਹੀਂ ਕਰ ਸਕਣੇ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਉਹ ਜਿਹੜਾ ਹੈ ਦਰਬਾਰ ਸਾਹਿਬ ਆ ਕੇ ਇੱਥੋਂ ਦੀ ਪਾਵਨ ਸ਼ਾਂਤੀ ਨੂੰ ਮਹਿਸੂਸ ਕਰਕੇ, ਇੱਥੇ ਕੁਝ ਬਾਣੀ ਪੜ੍ਹ ਕੇ, ਕੀਰਤਨ ਨੂੰ ਸੁਣ ਕੇ ਅਤੇ ਸੰਗਤਾਂ ਦੀ ਸ਼ਰਧਾ ਨੂੰ ਦੇਖ ਕੇ ਥੋੜਾ ਠੀਕ ਹੋਈ ਹੈ। ਪਹਿਲਾਂ ਤਾਂ ਉਹ ਜਿਹੜੀ ਸੀ ਰੋਟੀ ਵੀ ਨਹੀਂ ਖਾਂਦੀ ਸੀ ਢੰਗ ਤਰ੍ਹਾਂ, ਉਸਨੇ ਕਦੇ ਕਿਸੇ ਨਾਲ ਗੱਲ ਨਹੀਂ ਕੀਤੀ। ਇੱਥੇ ਲੰਬੇ ਸਮੇਂ ਬਾਅਦ ਉਸਦੇ ਚਿਹਰੇ ਤੋਂ ਉਹ ਉਦਾਸੀ ਜਿਹੜੀ ਹੈ ਉਹ ਗਾਇਬ ਹੋਈ ਹੈ। ਸ਼ਾਇਦ ਉਸ ਦਾ ਇੱਥੇ ਆਉਣਾ, ਦਰਬਾਰ ਸਾਹਿਬ ਮੱਥਾ ਟੇਕਣਾ ਅਤੇ ਸੰਗਤ ਨੂੰ ਇੱਥੇ ਦਰਸ਼ਨ ਕਰਾਉਣੇ, ਇਹ ਸਫਲ ਹੋ ਗਿਆ ਹੈ। ਇਹ ਉਸਦੀ ਪਤਨੀ ਦੀ ਖੁਸ਼ੀ ਵਿੱਚ ਉਸਦੇ ਚਿਹਰੇ ਤੇ ਸਾਫ਼ ਦਿਖਾਈ ਦੇ ਰਿਹਾ ਸੀ ਅਤੇ ਕਿਸੇ ਵੀ ਹਾਲਤ ਵਿੱਚ ਉਹ ਇੱਕ ਜਿਹੜਾ ਸ਼ੱਕ ਦੇ ਆਧਾਰ ਤੇ, ਜਿਸ ਤੇ ਉਸ ਨੂੰ ਪੂਰਾ ਯਕੀਨ ਨਹੀਂ ਹੈ, ਆਪਣੀ ਪਤਨੀ ਦੀ ਇਹ ਖੁਸ਼ੀ ਜਿਹੜੀ ਹੈ ਉਹ ਕੁਰਬਾਨ ਨਹੀਂ ਕਰਨਾ ਚਾਹੁੰਦਾ ਸੀ। ਉਸਨੇ ਇੱਕ ਝੂਠੀ ਜਿਹੀ ਮੁਸਕਰਾਹਟ ਦਿੱਤੀ ਅਤੇ ਆਪਣੀ ਪਤਨੀ ਤੋਂ ਆਪਣਾ ਸਾਰਾ ਦਰਦ ਜਿਹੜਾ ਹੈ ਉਹ ਲੁਕਾ ਲਿਆ। ਰਾਤ ਕਿਸੇ ਤਰ੍ਹਾਂ ਕੱਟ ਜਾਂਦੀ ਹੈ। ਅਗਲੇ ਦਿਨ ਸੰਗਤ ਨੂੰ ਦਰਸ਼ਨ ਕਰਾਉਣ ਤੋਂ ਬਾਅਦ, ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ ਦੁਬਾਰਾ ਫਿਰ ਤੋਂ ਉਹੀ ਅਰਦਾਸ ਕਰਨ ਤੋਂ ਬਾਅਦ ਉਹ ਆਪਣੇ ਡਰਾਈਵਰ ਨੂੰ ਪਿੰਡ ਵਾਪਸ ਜਾਣ ਲਈ ਕਹਿੰਦਾ ਹੈ ਅਤੇ ਸਾਰੀ ਸੰਗਤ ਨੂੰ ਉਸ ਬੱਸ ਦੇ ਵਿੱਚ ਬਿਠਾ ਦਿੰਦਾ ਹੈ ਅਤੇ ਖੁਦ ਜ਼ਰੂਰੀ ਕੰਮ ਦਾ ਬਹਾਨਾ ਲਗਾ ਕੇ ਉੱਥੇ ਅੰਮ੍ਰਿਤਸਰ ਦੇ ਵਿੱਚ ਹੀ ਰੁਕ ਜਾਂਦਾ ਹੈ। ਉਸ ਨੂੰ ਅਜੇ ਉਹ ਗੁੱਥੀ ਜਿਹੜੀ ਸੀ ਸੁਲਝਾਣੀ ਸੀ, ਜਿਸ ਦੀਆਂ ਤਾਰਾਂ ਜਿਹੜੀਆਂ ਹਨ ਉਸ ਦੇ ਆਪਣੇ ਪੁੱਤਰ ਅਤੇ ਉਸ ਨਿਸ਼ਾਨ ਦੇ ਨਾਲ ਜੁੜਦੀਆਂ ਸਨ, ਜੋ ਕਿ ਪਹਿਲਾਂ ਦੇਖਣ ਦੇ ਵਿੱਚ ਬਿਲਕੁਲ ਫਤਿਹ ਸਿੰਘ ਵਰਗਾ ਲੱਗਦਾ ਸੀ, ਲੇਕਿਨ ਹੁਣ ਜਿਹੜਾ ਹੈ ਉਸ ਦਾ ਲੋਕੇਟ ਉਹ ਵੀ ਇੱਕ ਇਹੋ ਜਿਹੇ ਫੌਜੀ ਭਰਾ ਦਾ ਜਿਸ ਦਾ ਨਾਮ ਤੱਕ ਉਹ ਨਹੀਂ ਜਾਣਦਾ ਸੀ, ਬੜੇ ਵੱਡੇ ਸ਼ੱਕ ਨੂੰ ਪੈਦਾ ਕਰਦਾ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੁਰਾਣੇ ਸਹਿਕਰਮੀ ਅਤੇ ਆਪਣੇ ਭਰੋਸੇਮੰਦ ਦੋਸਤ ਐਸ ਪੀ ਅਮਰਜੀਤ ਨੂੰ ਫੋਨ ਕੀਤਾ ਅਤੇ ਨਿਸ਼ਾਨ ਅਤੇ ਬਾਬਾ ਗੁਰਦਿਆਲ ਸਿੰਘ ਬਾਰੇ ਇੱਕ ਗੁਪਤ ਜਾਂਚ ਕਰਨ ਦਾ ਹੁਕਮ ਦਿੱਤਾ। ਅਮਰਜੀਤ, ਮੈਨੂੰ ਇੱਕ ਜਾਣਕਾਰੀ ਚਾਹੀਦੀ ਹੈ, ਉਸ ਮੁੰਡੇ ਦਾ ਪਿਛੋਕੜ, ਉਸ ਦੀ ਸਾਰੀ ਸੰਭਾਵਨਾ, ਸਾਰਾ ਕੁਝ ਜੋ ਕੁਝ ਵੀ ਤੈਨੂੰ ਮਿਲ ਸਕਦਾ ਹੈ, ਸਾਰਾ ਕੁਝ ਮੈਨੂੰ ਚਾਹੀਦਾ ਹੈ, ਪਰ ਯਾਦ ਰੱਖੀਂ, ਇਹ ਸਾਡੇ ਦੋਵਾਂ ਦੇ ਵਿਚਕਾਰ ਰਹਿਣਾ ਚਾਹੀਦਾ ਹੈ। ਮੈਨੂੰ ਉਸ ਮੁੰਡੇ ਬਾਰੇ ਦੱਸ, ਕੌਣ ਹੈ, ਕਿੱਥੇ ਰਹਿੰਦਾ ਹੈ, ਕਿੱਥੋਂ ਆਇਆ ਹੈ ਅਤੇ ਇਸ ਦਾ ਉਹ ਭਰਾ ਕੌਣ ਹੈ ਜਿਸ ਦੇ ਬਾਰੇ ਉਹ ਗੱਲ ਕਰਦਾ ਹੈ, ਜਿਸ ਤੋਂ ਉਹ ਲੋਕੇਟ ਜੋ ਕਿ ਬਿਲਕੁਲ ਹੂਬਹੂ ਉਹ ਫਤਿਹ ਸਿੰਘ ਵਾਲੇ ਲੋਕੇਟ ਨਾਲ ਮਿਲਦਾ ਹੈ। ਇਹ ਕੋਈ ਆਮ ਗੱਲ ਨਹੀਂ ਸੀ, ਤੂੰ ਜ਼ਰੂਰ ਇਹ ਜਾਂਚ ਕਰੀਂ, ਇਹ ਸਾਡੇ ਦੋਵਾਂ ਦੇ ਵਿਚਕਾਰ ਆਉਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਵੀ ਕਿਸੇ ਦੀਆਂ ਭਾਵਨਾਵਾਂ ਨਾਲ ਖੇਡਿਆ ਜਾਵੇ ਜਾਂ ਇਹ ਖਬਰ ਜਿਹੜੀ ਹੈ ਬਾਹਰ ਨਿਕਲੇ, ਮੇਰੀ ਪਤਨੀ ਤੱਕ ਪਹੁੰਚੇ ਜਾਂ ਮੀਡੀਆ ਤੱਕ ਪਹੁੰਚੇ। ਸ਼ਾਮ ਤੱਕ ਅਮਰਜੀਤ ਦੀ ਰਿਪੋਰਟ ਆ ਗਈ ਅਤੇ ਉਹ ਹੋਰ ਵੀ ਹੈਰਾਨ ਕਰਨ ਵਾਲੀ ਸੀ। ਸਰ, ਕੇਸ ਬੜਾ ਅਜੀਬ ਹੈ। ਨਿਸ਼ਾਨ ਨਾਮ ਦੇ ਇਸ ਲੜਕੇ ਦਾ ਕੋਈ ਸਰਕਾਰੀ ਰਿਕਾਰਡ ਤੱਕ ਨਹੀਂ ਹੈ, ਨਾ ਕੋਈ ਜਨਮ ਸਰਟੀਫਿਕੇਟ, ਨਾ ਕੋਈ ਸਕੂਲ ਦਾ ਰਿਕਾਰਡ ਹੈ। ਉਹ ਪਿਛਲੇ ਦੋ ਸਾਲਾਂ ਤੋਂ ਹੀ ਬਾਬਾ ਗੁਰਦਿਆਲ ਸਿੰਘ ਦੇ ਡੇਰੇ ਵਿੱਚ ਰਹਿ ਰਿਹਾ ਹੈ। ਬਾਬਾ ਜੀ ਦਾ ਕਹਿਣਾ ਹੈ ਵੀ ਉਹ ਇੱਕ ਸ਼ਹੀਦ ਫੌਜੀ ਦਾ ਪੁੱਤਰ ਹੈ, ਪਰ ਉਹਨਾਂ ਨੇ ਉਸ ਫੌਜੀ ਦਾ ਨਾਮ ਦੱਸਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਵੀ ਉਸ ਦੀ ਸ਼ਕਲ ਅਤੇ ਉਮਰ ਉਹ ਬਿਲਕੁਲ ਲੈਫਟੀਨੈਂਟ ਫਤਿਹ ਸਿੰਘ ਵਰਗੀ ਹੈ। ਬਲਰਾਜ ਸਿੰਘ ਦਾ ਸ਼ੱਕ ਸ਼ਾਇਦ ਹੁਣ ਯਕੀਨ ਦੇ ਵਿੱਚ ਬਦਲਣ ਲੱਗਾ ਸੀ। ਇਹ ਸਿਰਫ ਇੱਕ ਸੰਯੋਗ ਨਹੀਂ ਹੋ ਸਕਦਾ, ਉਸ ਦੇ ਪਿੱਛੇ ਕੋਈ ਵੱਡਾ ਰਾਜ ਲੁਕਿਆ ਹੈ, ਕੋਈ ਅਜਿਹੀ ਕਹਾਣੀ ਜਿਸ ਬਾਰੇ ਉਹ ਬਿਲਕੁਲ ਅਣਜਾਣ ਸਨ। ਉਹਨਾਂ ਨੇ ਉਸੇ ਵੇਲੇ ਬਾਬਾ ਦੀਪ ਸਿੰਘ ਸ਼ਹੀਦ ਨਿਵਾਸ, ਜੋ ਕਿ ਉੱਥੋਂ ਥੋੜ੍ਹੀ ਹੀ ਦੂਰ ਤੇ ਸੀ, ਉਸ ਵੱਲ ਆਪਣੀ ਗੱਡੀ ਮੋੜੀ। ਨਿਹੰਗ ਡੇਰਾ ਸ਼ਹਿਰ ਦੇ ਬਾਹਰ-ਬਾਹਰ ਇੱਕ ਸ਼ਾਂਤ ਪਵਿੱਤਰ ਮਾਹੌਲ ਵਾਲੀ ਜਗ੍ਹਾ ਤੇ ਇੱਕ ਗੁਰਦੁਆਰਾ ਸਾਹਿਬ ਦੇ ਨਾਲ ਸੀ। ਬਾਬਾ ਗੁਰਦਿਆਲ ਸਿੰਘ ਇੱਕ ਲੰਬੀ ਚਿੱਟੀ ਦਾੜ੍ਹੀ ਵਾਲੇ ਨੀਲੇ ਬਾਣੇ ਦੇ ਵਿੱਚ ਸਜੇ ਹੋਏ ਬਜ਼ੁਰਗ ਸਿੰਘ ਡੇਰੇ ਦੇ ਵਿਹੜੇ ਵਿੱਚ ਗੁਰੂ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਕਥਾ ਕਰ ਰਹੇ ਸਨ, ਗੁਰੂ ਜੀ ਦੀ ਬਾਣੀ ਦੀ ਵਿਆਖਿਆ ਕਰ ਰਹੇ ਸਨ। ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਅਥਾਹ ਸ਼ਾਂਤੀ ਅਤੇ ਗਿਆਨ ਦੀ ਚਮਕ ਸੀ। ਬਲਰਾਜ ਸਿੰਘ ਨੇ ਆਪਣੀ ਪਛਾਣ ਦੱਸੇ ਬਿਨਾਂ ਉੱਥੇ ਕੁਝ ਦੇਰ ਬੈਠਣਾ ਤੈਅ ਕੀਤਾ। ਕਥਾ ਜਿਵੇਂ ਹੀ ਖਤਮ ਹੋਈ, ਇੱਕ ਆਮ ਸ਼ਰਧਾਲੂ ਦੇ ਵਾਂਗ ਬਾਬਾ ਜੀ ਦੇ ਕੋਲ ਆ ਕੇ ਬਾਬਾ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਬੁਲਾਉਂਦਾ ਹੈ। ਬਾਬਾ ਜੀ, ਮੈਂ ਆਪਣੇ ਮਨ ਦੀ ਸ਼ਾਂਤੀ ਲਈ ਇੱਥੇ ਆਇਆ ਹਾਂ। ਮੇਰਾ ਪੁੱਤਰ ਦੋ ਸਾਲ ਪਹਿਲਾਂ ਦੇਸ਼ ਦੇ ਲਈ ਸ਼ਹੀਦ ਹੋ ਚੁੱਕਿਆ ਹੈ। ਬਾਬਾ ਜੀ ਨੇ ਹੌਲੀ ਜਿਹੀ ਮੁਸਕਰਾ ਕੇ ਆਪਣੀਆਂ ਅੱਖਾਂ ਖੋਲ੍ਹੀਆਂ। DIG ਸਾਹਿਬ, ਪੁੱਤਰ ਸ਼ਹੀਦ ਨਹੀਂ, ਅਮਰ ਹੁੰਦੇ ਹਨ ਅਤੇ ਤੁਹਾਡਾ ਪੁੱਤਰ ਤਾਂ ਅੱਜ ਵੀ ਜਿਉਂਦਾ ਹੈ। ਬਲਰਾਜ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤੁਸੀਂ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ ਅਤੇ ਇਸ ਦਾ ਕੀ ਮਤਲਬ ਹੈ? ਬਾਬਾ ਜੀ ਨੇ ਸ਼ਾਂਤ ਲਹਿਜੇ ਵਿੱਚ ਨਿਸ਼ਾਨ ਨੂੰ ਬੁਲਾਇਆ ਅਤੇ ਉਸ ਨੂੰ ਸੰਗਤ ਦੀ ਸੇਵਾ ਵਿੱਚ ਭੇਜ ਦਿੱਤਾ। ਫਿਰ ਉਹ ਬਲਰਾਜ ਸਿੰਘ ਨੂੰ ਇੱਕ ਛੋਟੇ ਸਾਦੇ ਜਿਹੇ ਕਮਰੇ ਵਿੱਚ ਲੈ ਗਏ। ਸਰਦਾਰ ਜੀ, ਅਸੀਂ ਗੁਰੂ ਦੇ ਸੇਵਕ ਹਾਂ, ਸਾਨੂੰ ਰੂਹਾਂ ਦੀ ਪਛਾਣ ਹੈ, ਬਾਬਾ ਜੀ ਨੇ ਨਿਮਰਤਾ ਨਾਲ ਕਿਹਾ। ਫਿਰ ਉਹਨਾਂ ਨੇ ਰਾਜ਼ ਖੋਲ੍ਹਣਾ ਸ਼ੁਰੂ ਕੀਤਾ ਜਿਸ ਨੇ ਬਲਰਾਜ ਸਿੰਘ ਦੀ ਦੁਨੀਆ ਹੀ ਹਿਲਾ ਕੇ ਰੱਖ ਦਿੱਤੀ। ਤੁਹਾਡਾ ਪੁੱਤਰ ਫਤਿਹ ਸਿੰਘ ਇੱਕ ਬੜੇ ਹੀ ਖਾਸ ਅਤੇ ਗੁਪਤ ਮਿਸ਼ਨ ਤੇ ਸੀ। ਇਹ ਮਿਸ਼ਨ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਸੀ। ਉਸ ਦਾ ਕੰਮ ਇੱਕ ਅਜਿਹੇ ਗਵਾਹ ਅਤੇ ਉਸ ਦੇ ਪਰਿਵਾਰ ਨੂੰ ਬਚਾਉਣਾ ਸੀ ਜਿਸ ਕੋਲ ਦੁਸ਼ਮਣ ਦੇਸ਼ ਦੇ ਖਿਲਾਫ ਵੱਡੇ ਸਬੂਤ ਸਨ। ਉਹ ਗਵਾਹ ਨਿਸ਼ਾਨ ਦਾ ਪਿਤਾ ਖੁਦ ਇੱਕ ਫੌਜੀ ਅਫਸਰ ਸੀ ਅਤੇ ਫਤਿਹ ਦਾ ਬਚਪਨ ਦਾ ਦੋਸਤ ਸੀ। ਬਾਬਾ ਜੀ ਨੇ ਇੱਕ ਡੂੰਘਾ ਸਾਹ ਲਿਆ। ਮਿਸ਼ਨ ਦੌਰਾਨ ਦੁਸ਼ਮਣਾਂ ਨੇ ਉਹਨਾਂ ਤੇ ਹਮਲਾ ਕੀਤਾ। ਨਿਸ਼ਾਨ ਦੇ ਮਾਤਾ-ਪਿਤਾ ਉਸੇ ਹਮਲੇ ਵਿੱਚ ਮਾਰੇ ਗਏ। ਫਤਿਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਪਰ ਉਸਨੇ ਮਰਨ ਤੋਂ ਪਹਿਲਾਂ ਆਪਣੇ ਆਖਰੀ ਫਰਜ਼ ਨੂੰ ਪੂਰਾ ਕੀਤਾ। ਉਸਨੇ ਇਸ ਨੌਜਵਾਨ ਨਿਸ਼ਾਨ ਨੂੰ ਦੁਸ਼ਮਣਾਂ ਤੋਂ ਬਚਾ ਕੇ ਕਿਸੇ ਤਰ੍ਹਾਂ ਮੇਰੇ ਕੋਲ ਪਹੁੰਚਾਇਆ। ਬਲਰਾਜ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਅੱਜ ਇਹਨਾਂ ਹੰਝੂਆਂ ਦੇ ਵਿੱਚ ਦਰਦ ਦੇ ਨਾਲ ਨਾਲ ਮਾਣ ਵੀ ਸੀ। ਫਤਿਹ ਦੇ ਆਖਰੀ ਸ਼ਬਦ ਸਨ। ਬਾਬਾ ਜੀ ਦੀ ਆਵਾਜ਼ ਡਰ ਗਈ। ਬਾਬਾ ਜੀ, ਇਹ ਮੇਰੇ ਦੋਸਤ ਦੀ ਆਖਰੀ ਨਿਸ਼ਾਨੀ ਹੈ। ਇਹ ਪਛਾਣ ਗੁਪਤ ਰੱਖਣੀ ਪਵੇਗੀ, ਨਹੀਂ ਤਾਂ ਦੁਸ਼ਮਣ ਇਸ ਨੂੰ ਵੀ ਮਾਰ ਦੇਣਗੇ। ਇਸ ਦੀ ਰੱਖਿਆ ਕਰਨਾ ਤੁਹਾਡਾ ਫਰਜ਼ ਹੈ। ਜੇ ਮੈਂ ਵਾਪਸ ਨਾ ਆਇਆ ਤਾਂ ਸਮਝ ਲੈਣਾ ਮੇਰੀ ਸੇਵਾ ਇਸ ਨੌਜਵਾਨ ਦੀ ਜ਼ਿੰਦਗੀ ਵਿੱਚ ਪੂਰੀ ਹੋ ਗਈ ਹੈ। ਉਸਨੇ ਜਾਂਦੇ ਜਾਂਦੇ ਆਪਣਾ ਇੱਕ ਖੰਡੇ ਵਾਲਾ ਲੋਕੇਟ ਨਿਸ਼ਾਨ ਦੇ ਗਲੇ ਵਿੱਚ ਪਾ ਦਿੱਤਾ ਤਾਂ ਜੋ ਉਸ ਨੂੰ ਹੌਸਲਾ ਮਿਲੇ। ਬਲਰਾਜ ਸਿੰਘ ਹੁਣ ਇੱਕ ਬੱਚੇ ਦੇ ਵਾਂਗ ਰੋ ਰਿਹਾ ਸੀ। ਉਸ ਦੇ ਅੰਦਰ ਦਾ ਸਾਰਾ ਦੋਸ਼, ਸਾਰਾ ਗਮ ਹੰਝੂਆਂ ਵਿੱਚ ਵਹਿ ਗਿਆ। ਮੇਰਾ ਫਤਿਹ, ਮੈਂ ਤਾਂ ਸੋਚਦਾ ਸੀ ਵੀ ਮੈਡਲਾਂ ਲਈ ਲੜਦਾ ਹੈ, ਪਰ ਉਹ ਤਾਂ ਇਨਸਾਨੀਅਤ ਅਤੇ ਦੋਸਤੀ ਲਈ ਲੜਦਾ ਸੀ ਅਤੇ ਉਸਨੇ ਤਾਂ ਸੱਚੀ ਦੇਸ਼ ਭਗਤੀ ਨਿਭਾਈ ਸੀ। ਸਰਦਾਰ ਜੀ, ਫਤਿਹ ਨੇ ਨਵਾਂ ਧਰਮ ਨਿਭਾਇਆ ਹੈ। ਉਹਨਾਂ ਨੇ ਸੇਵਾ ਕੀਤੀ, ਕੁਰਬਾਨੀ ਦਿੱਤੀ ਅਤੇ ਇਸ ਬੱਚੇ ਨੂੰ ਨਵਾਂ ਜੀਵਨ ਬਖਸ਼ਿਆ ਹੈ। ਇਸ ਬੱਚੇ ਨੂੰ ਫਤਿਹ ਦਾ ਪਰਛਾਵਾਂ ਨਾ ਸਮਝੋ, ਇਸ ਨੂੰ ਫਤਿਹ ਦੀ ਨਿਸ਼ਾਨੀ ਸਮਝੋ, ਬਾਬਾ ਜੀ ਨੇ ਕਿਹਾ। ਉਸੇ ਵੇਲੇ ਨਿਸ਼ਾਨ ਕਮਰੇ ਦੇ ਬਾਹਰ ਆਇਆ। ਉਸ ਦੀਆਂ ਅੱਖਾਂ ਦੇ ਵਿੱਚ ਮਾਸੂਮ ਜਿਹੀ ਉਤਸੁਕਤਾ ਸੀ। ਬਲਰਾਜ ਸਿੰਘ ਨੇ ਅੱਗੇ ਵਧ ਕੇ ਆਪਣੇ ਉਸ ਨਿਸ਼ਾਨ ਨੂੰ ਗਲੇ ਨਾਲ ਲਗਾ ਲਿਆ। ਉਸ ਨੂੰ ਇੰਜ ਲੱਗਿਆ ਵੀ ਉਸ ਦੇ ਪੁੱਤਰ ਦੀ ਆਤਮਾ ਨੇ ਉਸ ਨੂੰ ਮਾਫ ਕਰ ਦਿੱਤਾ ਹੈ। ਬੇਟਾ, ਤੂੰ ਮੇਰੇ ਫਤਿਹ ਦਾ ਧਰਮ ਹੈ, ਤੂੰ ਮੇਰੇ ਲਈ ਫਤਿਹ ਨਾਲ ਵੀ ਵੱਧ ਕੇ ਹੈ। ਕੀ ਕੀ ਤੂੰ ਮੇਰੇ ਨਾਲ ਪਿੰਡ ਚੱਲੇਗਾ? ਤੇਰੀ ਮਾਂ ਉਹ ਅਜੇ ਵੀ ਆਪਣੇ ਪੁੱਤਰ ਦੇ ਸ਼ੌਕ ਵਿੱਚ ਹੈ, ਸ਼ਾਇਦ ਤੂੰ ਉਸ ਦੇ ਦੁੱਖ ਨੂੰ ਹਲਕਾ ਕਰ ਸਕੇ। ਨਿਸ਼ਾਨ ਨੇ ਮੁਸਕਰਾ ਕੇ ਬਾਬਾ ਜੀ ਵੱਲ ਦੇਖਿਆ। ਬਾਬਾ ਜੀ ਨੇ ਸਿਰਫ ਇਸ਼ਾਰਾ ਕੀਤਾ, ਜਾ ਪੁੱਤਰ, ਸੇਵਾ ਦਾ ਰਸਤਾ ਹੁਣ ਤੈਨੂੰ ਤੇਰੇ ਨਵੇਂ ਪਰਿਵਾਰ ਤੱਕ ਲੈ ਗਿਆ ਹੈ। ਜਦੋਂ ਬਲਰਾਜ ਸਿੰਘ ਨਿਸ਼ਾਨ ਨੂੰ ਲੈ ਕੇ ਆਪਣੇ ਪਿੰਡ ਪਹੁੰਚੇ ਨਾ, ਤਾਂ ਪੂਰਾ ਪਿੰਡ ਹੈਰਾਨ ਰਹਿ ਗਿਆ। ਦੀਵਾਲੀ ਦੀ ਉਸ ਰਾਤ ਘਰ ਦੇ ਵਿੱਚ ਹਨੇਰਾ ਸੀ। ਬਲਜਿੰਦਰ ਕੌਰ ਅਜੇ ਵੀ ਆਪਣੇ ਪੁੱਤਰ ਦੀ ਫੋਟੋ ਦੇ ਸਾਹਮਣੇ ਬੈਠੀ ਸੀ, ਜਿਵੇਂ ਦੋ ਸਾਲਾਂ ਤੋਂ ਬੈਠੀ ਹੋਵੇ। ਜਦੋਂ ਉਸਨੇ ਨਿਸ਼ਾਨ ਨੂੰ ਦੇਖਿਆ, ਇੱਕ ਪਲ ਲਈ ਉਹ ਸੁੰਨ ਹੋ ਗਏ। ਉਸ ਦੀਆਂ ਅੱਖਾਂ ਫੈਲ ਗਈਆਂ, ਉਸ ਦੇ ਬੁੱਲ੍ਹ ਕੰਬਣ ਲੱਗੇ। ਫਤਿਹ, ਮੇਰਾ ਪੁੱਤਰ, ਤੂੰ ਸੱਚਮੁੱਚ ਵਾਪਸ ਆ ਗਿਆ ਹੈ। ਉਸਨੇ ਰੋਂਦੇ ਹੋਏ ਨਿਸ਼ਾਨ ਦੇ ਵੱਲ ਹੱਥ ਵਧਾਇਆ, ਜਿਵੇਂ ਕਿਸੇ ਸੁਪਨੇ ਨੂੰ ਛੂਹਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਨਿਸ਼ਾਨ ਨੇ ਭਾਵੁਕ ਹੋ ਕੇ ਉਸ ਦੇ ਪੈਰ ਛੂਹ ਲਏ। ਮਾਤਾ ਜੀ, ਮੈਂ ਫਤਿਹ ਨਹੀਂ, ਮੈਂ ਨਿਸ਼ਾਨ ਹਾਂ। ਮੈਂ ਤੁਹਾਡੇ ਪੁੱਤਰ ਦੀ ਆਖਰੀ ਸੇਵਾ, ਉਸ ਦੇ ਫਰਜ਼ ਦੀ ਨਿਸ਼ਾਨੀ ਹਾਂ। ਬਲਰਾਜ ਸਿੰਘ ਨੇ ਆਪਣੀ ਪਤਨੀ ਨੂੰ ਸਾਰੀ ਕਹਾਣੀ ਦੱਸੀ, ਕਿਵੇਂ ਫਤਿਹ ਨੇ ਆਪਣੀ ਜਾਨ ਦੇ ਕੇ ਆਪਣੇ ਦੋਸਤ ਦੇ ਪੁੱਤਰ ਨੂੰ ਬਚਾਇਆ ਅਤੇ ਕਿਵੇਂ ਬੱਚਾ ਉਸ ਦੀ ਬਹਾਦਰੀ ਦਾ ਜਿਉਂਦਾ ਜਾਗਦਾ ਸਬੂਤ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਫਤਿਹ ਸਿੰਘ ਬਾਰੇ? ਇਸ ਤਰ੍ਹਾਂ ਨਿਸ਼ਾਨ ਨੂੰ ਇੱਕ ਨਵਾਂ ਪਰਿਵਾਰ ਮਿਲਿਆ। DIG ਨੂੰ ਸ਼ਾਇਦ ਕਿਸੇ ਵੀ ਰੂਪ ਦੇ ਵਿੱਚ ਸ਼ਾਇਦ ਰੱਬ ਨੇ ਉਸ ਦੀ ਸੁਣ ਲਈ, ਰੱਬ ਨੇ ਉਸ ਦੀ ਸੇਵਾ ਦਾ ਫਲ ਦਿੱਤਾ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪਣੇ ਦਰ ਤੇ ਆਏ ਦੀ ਪੈਜ ਰੱਖੀ ਹੈ, ਅਰਦਾਸ ਦਾ ਮੁੱਲ ਪਾਇਆ ਹੈ। ਉਸ ਨੂੰ ਆਪਣਾ ਵਿਛੜਿਆ ਪੁੱਤਰ ਭਲਾ ਕਿਸੇ ਵੀ ਰੂਪ ਵਿੱਚ ਮਿਲਿਆ, ਲੇਕਿਨ ਮਿਲ ਗਿਆ ਹੈ। ਅੱਜ ਉਸ ਦੇ ਕੋਲ ਔਲਾਦ ਹੈ ਅਤੇ ਨਿਸ਼ਾਨ ਜਿਹੜਾ ਹੈ ਉਹਨਾਂ ਦੇ ਘਰ ਰਹਿ ਰਿਹਾ ਹੈ, ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀ ਸੇਵਾ ਕਰ ਰਿਹਾ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ ਫਤਿਹ ਸਿੰਘ ਬਾਰੇ, ਜਿਸ ਨੇ ਆਪਣੀ ਜਾਨ ਤੇ ਖੇਡ ਕੇ ਦੇਸ਼ ਸੇਵਾ ਨਿਭਾਈ, ਦੇਸ਼ ਸੇਵਾ ਹੀ ਨਹੀਂ ਬਲਕਿ ਆਪਣੀ ਦੋਸਤੀ ਨੂੰ ਨਿਭਾਇਆ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਦਿਓ ਜੀ ਸਾਨੂੰ ਇਜਾਜ਼ਤ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।